ਘਰ ਦਾ ਰਸਤਾ ਪੁੱਛਿਆ ਉਹਨੂੰ ਮੈਂ।
ਨਹੀਂ ਨਹੀਂ, ਕਾਫੀ ਟਾਈਮ ਹੋ ਗਿਆ।
ਵਿਕਾਸਾਂ ਦੇ ਕੰਮ ਤੁਹਾਡੇ ਵਾਰਡ ਦੇ ਵਿੱਚ ਤੇਜ਼ੀ ਨਾਲ ਸ਼ੁਰੂ ਹੋ ਚੁੱਕੇ ਆ, ਕਿਵੇਂ ਦੇਖਦੇ ਹੋ?
ਦੇਖੋ, ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਇਕੱਲਾ ਮੁੱਖ ਮੰਤਰੀ ਨਹੀਂ ਕਹੂੰਗਾ ਜੀ, ਮੈਂ ਤਾਂ ਸਰਵਣ ਪੁੱਤ ਕਹੂੰਗਾ ਪੰਜਾਬ ਦਾ, ਕਿ ਅੱਜ ਅਸੀਂ ਕੁਝ ਵੀ ਡਿਮਾਂਡ ਕਰਦੇ ਹਾਂ ਮਾਨ ਸਾਹਿਬ ਤੋਂ, ਸੋ ਝੋਲੀਆਂ ਭਰ ਭਰ ਕੇ ਜਿਹੜੇ ਇਲਾਕੇ ਦੀ ਡਿਵੈਲਪਮੈਂਟ ਵਾਸਤੇ ਜਿਹੜਾ ਉਹ ਦੇ ਰਹੇ ਨੇ। ਪੰਜਾਬ ਦੇ ਲੋਕਾਂ ਦੀ ਜਿਹੜੀ ਬਹੁਤ ਫਿਕਰ ਕਰ ਰਹੇ ਨੇ। ਤੁਸੀਂ ਦੇਖੋ, ਹੁਣ ਇੱਕ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਜਿਹੜੀ ਉਹਦੀ ਸ਼ੁਰੂਆਤ ਕੀਤੀ ਹੈ, ਕਿਉਂਕਿ ਬਿਮਾਰੀ ਇੱਕ ਇਹੋ ਜਿਹਾ ਨਾਮੁਰਾਦ ਨਾਮ ਹੈ, ਜੇ ਕਿਸੇ ਦੇ ਘਰੇ ਵੜ ਜੇ ਤਾਂ ਬੰਦਾ ਇਲਾਜ ਤਾਂ ਕਰਾਉਣ ਹਸਪਤਾਲ ਜਾਂਦਾ, ਜਦੋਂ ਮੁੜਦਾ ਤਾਂ ਇੱਕ ਕਰਜ਼ੇ ਦੀ ਪੰਡ ਬਹੁਤ ਵੱਡੀ ਆਪਣੇ ਨਾਲ ਲੈ ਕੇ ਆਉਂਦਾ ਠੀਕ ਹੋਣ ਤੋਂ ਬਾਅਦ। ਸੋ ਇੱਕ ਇਹ ਵੀ ਜਿਹੜੀ ਦਿੱਕਤ ਪਰੇਸ਼ਾਨੀ ਜਿਹੜੀ ਦਰਪੇਸ਼ ਆ ਰਹੀ ਸੀ ਲੋਕਾਂ ਨੂੰ, ਉਹਦਾ ਵੀ ਜਿਹੜਾ ਵਜ਼ਨ ਭਗਵੰਤ ਸਿੰਘ ਮਾਨ ਜੀ ਨੇ ਆਪਣੇ ਮੋਢਿਆਂ 'ਤੇ ਲਿੱਤਾ। ਇਸ ਤੋਂ ਇਲਾਵਾ ਸਿਹਤ ਦੇ ਖੇਤਰ ਦੇ ਵਿੱਚ ਮੁਹੱਲਾ ਕਲੀਨਿਕ ਬਣੇ। ਮੁਹੱਲਾ ਕਲੀਨਿਕਾਂ ਦੇ ਵਿੱਚ ਕਰੋੜਾਂ ਲੋਕਾਂ ਨੇ ਜਿਹੜਾ ਇਲਾਜ ਆਪਣਾ ਮੁਫਤ ਕਰਾਇਆ, ਜਿੱਥੇ ਚੰਗੇ ਕੁਆਲੀਫਾਈਡ MBBS doctors ਜਿਹੜੇ ਇਲਾਜ ਕਰਦੇ ਨੇ, ਜਿੱਥੇ ਦਵਾਈਆਂ ਬਿਲਕੁਲ ਮੁਫਤ ਮਿਲਦੀਆਂ ਨੇ ਔਰ ਐਥੀਕਲ ਮੈਡੀਸਨ, ਜਨਰਿਕ ਮੈਡੀਸਨ ਨਹੀਂ ਮਿਲਦੀ ਉੱਥੇ, ਐਥੀਕਲ ਮੈਡੀਸਨਸ ਮਿਲਦੀਆਂ ਨੇ। ਉੱਥੇ ਐਜੂਕੇਟਿਡ ਸਟਾਫ, ਉੱਥੇ ਤੁਹਾਨੂੰ ANM ਜਿੰਨਮ ਬੈਠਦੇ ਨੇ, ਫਾਰਮਾਸਿਸਟ ਤੁਹਾਨੂੰ ਮੈਡੀਸਨ ਦਿੰਦੇ ਨੇ ਔਰ ਪੂਰੀਆਂ ਸੁੱਖ ਸਹੂਲਤਾਂ ਦੇ ਨਾਲ, ਜਿੱਥੇ ਇੱਕ ਵੇਟਿੰਗ ਹਾਲ ਏਅਰ ਕੰਡੀਸ਼ਨਡ ਜੀ ਔਰ ਹੋਰ ਸਾਰੀਆਂ ਜਿਹੜੀਆਂ ਮਸ਼ੀਨਾਂ, ਲੈਬ ਇਕਵਿਪਮੈਂਟ, ਸਾਰਾ ਕੁਛ ਬਿਲਕੁਲ ਮੁਫਤ। ਇਸ ਤੋਂ ਇਲਾਵਾ ਜਿਹੜੇ ਹਸਪਤਾਲ ਨੇ ਉਹਨਾਂ ਦਾ ਕਾਇਆਕਲਪ ਕੀਤਾ, ਉੱਥੇ ਦੀ ਜਿਹੜੀ ਮਸ਼ੀਨਰੀ ਦੀ ਘਾਟ ਸੀ ਉਹ ਸਾਰੀ ਜਿਹੜੀ ਘਾਟ ਪੂਰੀ ਕੀਤੀ। ਸੁਪਰ ਸਪੈਸ਼ਲਿਸਟ ਡਾਕਟਰਸ ਜਿਹੜੇ ਸਰਕਾਰੀ ਹਸਪਤਾਲਾਂ ਦੇ ਵਿੱਚ ਲਿਆਂਦੇ ਗਏ। ਅੱਜ ਤੁਸੀਂ ਦੇਖੋ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਔਰ ਪੰਜਾਬ ਇਹੋ ਜਿਹਾ ਸੂਬਾ ਜਿੱਥੇ ਲੀਵਰ ਟਰਾਂਸਪਲਾਂਟ ਦੀ ਜਿਹੜੀ ਸ਼ੁਰੂਆਤ ਹੈ ਉਹ ਪੰਜਾਬ ਨੇ ਕੀਤੀ ਹੈ। ਸੋ ਸਿਹਤ ਦੇ ਖੇਤਰ ਦੇ ਵਿੱਚ ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਅਤੇ ਸਾਡੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਔਰ ਇਹਨਾਂ ਸਭ ਤੋਂ ਵੀ ਸਾਡੇ ਜਿਹੜੇ ਮਾਰਗਦਰਸ਼ਕ ਕੇਜਰੀਵਾਲ ਸਾਹਿਬ, ਜਿਨ੍ਹਾਂ ਦੀ ਰਹਿਨੁਮਾਈ ਦੇ ਵਿੱਚ ਮਤਲਬ ਇਹ ਸਾਰੀਆਂ ਜਿਹੜੀਆਂ ਸਕੀਮਾਂ ਨੇ ਉਹ ਸਾਰੀਆਂ ਪੰਜਾਬ ਦੇ ਵਿੱਚ ਇੰਪਲੀਮੈਂਟ ਹੋ ਰਹੀਆਂ ਨੇ। ਅੱਜ ਸਿੱਖਿਆ ਦੇ ਖੇਤਰ ਦੇ ਵਿੱਚ ਪੰਜਾਬ ਨੰਬਰ 1। ਅੱਜ 45,000 ਕਿਲੋਮੀਟਰ ਜਿਹੜੀਆਂ ਪੰਜਾਬ ਦੀਆਂ ਸੜਕਾਂ ਜਿਹੜੀਆਂ ਬਣਨ ਜਾ ਰਹੀਆਂ ਨੇ। ਤੁਸੀਂ ਦੇਖੋ ਵੀ ਪੂਰਾ ਰੋਡ ਨੈਟਵਰਕ ਪੂਰੇ ਪੰਜਾਬ ਦਾ, ਮਤਲਬ ਹਰ ਇੱਕ ਡੇਰੇ ਨੂੰ ਵੀ ਜਿਹੜੀ ਸੜਕ ਲੱਗ ਜਾਣੀ ਹੈ, ਜਿਹਦੇ ਨਾਲ ਪੰਜਾਬ ਦੇ ਵਿੱਚ ਰੋਡ ਨੈਟਵਰਕ ਇੱਕ ਨਵੇਂ ਸਿਰੇ ਤੋਂ ਦੁਬਾਰਾ ਜਿਹੜਾ ਉਹ ਵਿਛਾਇਆ ਜਾਣਾ। ਪੁਰਾਣੀਆਂ ਸਰਕਾਰਾਂ ਬਹੁਤ ਕਲੇਮ ਕਰਦੀਆਂ ਨੇ ਕਿ ਰੋਡ ਨੈਟਵਰਕ ਜਿਹੜਾ ਉਹ ਲੈ ਕੇ ਆਏ, ਜਿਹੜੇ ਹਾਈਵੇਜ਼ ਲੈ ਕੇ ਆਏ, ਜਦ ਕਿ ਉਹ ਨੈਸ਼ਨਲ ਹਾਈਵੇਜ਼ ਨੂੰ ਕਲੇਮ ਕਰ ਰਹੇ ਨੇ ਕਿ ਅਸੀਂ ਜਿਹੜੇ ਹਾਈਵੇਜ਼ ਲੈ ਕੇ ਆਏ ਹਾਂ ਲਿੰਕ ਕਰਨ ਵਾਸਤੇ, ਅਤੇ ਉਹ ਟੋਲ ਪਲਾਜ਼ੇ ਨਹੀਂ ਦੱਸਦੇ ਕਿ ਇੱਥੇ ਜਿਹੜੇ ਟੋਲ ਪਲਾਜ਼ੇ ਨੇ ਉਹ ਵੀ ਲੈ ਕੇ ਆਏ ਨੇ। ਜਿੱਥੇ ਉਹਨਾਂ ਨੇ ਟੋਲ ਪਲਾਜ਼ੇ ਵੱਡੇ ਵੱਡੇ ਲਾਏ, 200 200, 250 250, 300 300 ਰੁਪਈਆ ਜਿਹੜਾ ਇੱਕ ਇੱਕ ਗੱਡੀ ਦਾ ਟੋਲ ਦਾ ਇੱਕ ਪਾਸੇ ਦੇਣਾ ਪੈਂਦਾ ਸੀ, ਅਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ 17 ਟੋਲ ਜਿਹੜੇ ਬੈਰੀਅਰ ਨੇ ਉਹ ਜਿਹੜੇ ਬੰਦ ਕਰਵਾਏ ਨੇ। ਸੋ ਇਹੀ ਫਰਕ ਹੈ ਜੀ ਇੱਕ ਵਪਾਰੀ ਦਾ ਅਤੇ ਇੱਕ ਜਿਹੜਾ ਤੁਹਾਡਾ ਸੇਵਾਦਾਰ, ਕਿ ਅੱਜ ਮਾਨ ਸਾਹਿਬ ਸੇਵਾਦਾਰ ਬਣ ਕੇ ਪੰਜਾਬ ਦੇ ਲੋਕਾਂ ਦੀ ਜਿਹੜੀ ਸੇਵਾ ਕਰ ਰਹੇ ਨੇ।
ਵਿਕਾਸ ਕਾਰਜ ਕਿੰਨੀ ਦੀ ਲਾਗਤ ਨਾਲ ਸ਼ੁਰੂ ਹੋਏ ਤੇ ਕੀ ਵਿਕਾਸ ਹੈਗੇ ਜੀ?
ਇੱਥੇ ਕੋਈ ਲਾਗਤ ਦਾ ਤਾਂ ਕੋਈ ਅਸੀਂ ਕੋਈ ਲਾਈ ਨਹੀਂ ਰਹੇ ਜੀ। 1 ਕਰੋੜ ਤੋਂ ਵੱਧ ਜਿਹੜੇ ਐਸਟੀਮੇਟ ਟੋਟਲ ਮੇਰੇ ਵਾਰਡ ਦੇ ਹੁਣ ਤੱਕ ਉਹ ਲੱਗ ਚੁੱਕੇ ਨੇ। ਇੱਥੇ ਸਾਡਾ ਸਭ ਤੋਂ ਪਹਿਲ ਦੇ ਏਜੰਡੇ ਦੇ ਵਿੱਚ ਸਾਡੇ ਕੋਲੇ ਹੈ ਜੀ, ਜਿਹੜੇ ਅਸੀਂ ਗ੍ਰੀਨ ਬੈਲਟਸ ਨੇ ਜਿਹੜੀਆਂ, ਉਹਨਾਂ ਨੂੰ ਡਿਵੈਲਪ ਕਰੀਏ। ਹਰ ਘਰ ਨੂੰ ਅਸੀਂ ਬੇਨਤੀ ਕਰ ਰਹੇ ਹਾਂ ਕਿ ਇੱਕ ਰੁੱਖ ਆਪਣੇ ਘਰ ਦੇ ਬਾਹਰ ਜ਼ਰੂਰ ਲਗਾਉਣ, ਚਾਹੇ ਘਰ ਦੇ ਅੰਦਰ ਤੁਹਾਡੇ 10 ਲੱਗੇ ਨੇ, ਪਰ ਘਰ ਦੇ ਬਾਹਰ ਇੱਕ ਜ਼ਰੂਰ ਲਗਾਓ, ਕਿਉਂਕਿ ਰਾਹਗੀਰ ਵੀ ਜਿਹੜੇ ਹੈਗੇ ਨੇ, ਆਪਾਂ ਉਹਨਾਂ ਨੂੰ ਵੀ ਸੁੱਖ ਸਹੂਲਤਾਂ ਦੇਣੀਆਂ ਨੇ। ਸਾਡੇ ਉਹ ਇਲਾਕੇ ਦਾ ਐਨਵਾਇਰਮੈਂਟ ਹੈ, ਕਿਉਂਕਿ ਇੱਥੇ ਬਿਲਕੁਲ ਨਾਲ ਸਾਡੇ ਕੂੜੇ ਦਾ ਡੰਪ ਹੈ। ਤੁਹਾਨੂੰ ਪਤਾ ਕਿ ਅਸੀਂ ਸੰਘਰਸ਼ ਬਹੁਤ ਕੀਤਾ ਕੂੜੇ ਦੇ ਢੇਰ ਪਿੱਛੇ। ਸੋ ਇਹਦੇ ਨਾਲ ਨਜਿੱਠਣ ਵਾਸਤੇ ਸਾਨੂੰ ਬੜੀ ਲੰਬੀ ਮਿਹਨਤ ਜਿਹੜੀ ਉਹ ਕਰਨੀ ਪੈਣੀ ਹੈ। ਸਾਨੂੰ ਥਾਂ ਥਾਂ 'ਤੇ ਜਿਹੜੇ ਟਰੀ ਪਲਾਂਟੇਸ਼ਨ ਹਰ ਘਰ ਦੇ ਬਾਹਰ ਕਰਨੀ ਪਊਗੀ ਅਤੇ ਨਾਲ ਰੈਂਡਮ ਸਾਨੂੰ ਜਿਹੜੇ ਖੁਸ਼ਬੂ ਵਾਲੇ ਬੂਟੇ ਉਹ ਸਾਨੂੰ ਲਾਉਣੇ ਪੈਣਗੇ, ਕਿਉਂਕਿ ਕੂੜੇ ਦੇ ਵਿੱਚੋਂ ਕਈ ਵਾਰ ਸਮੈਲ, ਧੂੰਆਂ ਇੰਨਾ ਗੰਦਾ ਆਉਂਦਾ ਜਿਹਦੇ ਨਾਲ ਘਰਾਂ 'ਚ ਸਾਹ ਲੈਣਾ ਵੀ ਔਖਾ ਹੋ ਜਾਂਦਾ।
ਅੱਜ ਜਿਹੜੀ ਪਾਈਪਲਾਈਨ ਹੈ ਕਿਸ ਚੀਜ਼ ਦੀ ਪਾਈ ਗਈ ਹੈ ਜੀ?
ਇਹ ਵਾਟਰ ਸਪਲਾਈ ਦੀ ਸੀ ਜੀ। ਅੱਜ ਤੱਕ ਤੁਸੀਂ ਦੇਖੋ ਕਿ ਇਹ ਕਲੋਨੀ ਵਸੇ ਨੂੰ 25 ਸਾਲ ਹੋ ਗਏ ਔਰ 25 ਸਾਲ ਦੇ ਵਿੱਚ ਇੱਥੇ ਪਾਈਪਲਾਈਨ ਦਾ ਹੀ ਕੋਈ ਇਹਨਾਂ ਕੋਲ ਇੰਤਜ਼ਾਮ ਨਹੀਂ ਸੀਗਾ। ਸੋ ਆਮ ਆਦਮੀ ਪਾਰਟੀ ਦੇਖ ਰਹੀ ਹੈ ਕਿੱਥੇ ਕਿੱਥੇ ਕੰਮ ਜਿਹੜੇ ਰਹਿੰਦੇ ਨੇ ਪੈਂਡਿੰਗ, ਉਹ ਸਾਰੇ ਜਿਹੜੇ ਅਸੀਂ ਉਹ ਲੱਗੇ ਆ ਜੀ ਉਹਨੂੰ ਕਰਵਾਉਣ।
ਵਾਹ।